ਘਟਨਾ ਜੀ ਇੱਥੇ ਹੋਈ ਹੈ ਰਾਤੀ ਕੋਈ ਮਤਲਬ ਤਿੰਨ ਕੁ ਵਜੇ ਤਿੰਨ ਵਜੇ ਤਿੰਨ ਵਜੇ ਇਕੱਤੀ ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਿਹੜਾ ਸੀਸੀਟੀਵੀ 'ਚ ਆਇਆ ਵਾ। ਉਦੋਂ ਗੱਡੀ ਘੁਰਾੜ ਸੀ ਔਰ ਉਹ ਅੰਦਰ ਗਿਆ ਵਾ। ਤਿੰਨ ਵਜੇ ਚੌਂਤੀ ਮਿੰਟ ਦੇ ਉੱਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ। ਤਿੰਨ ਮਿੰਟ ਦੇ ਵਿੱਚ ਦੋ ਲੋਕ ਨੇ ਖੋਲ੍ਹੇ ਨੇ, ਇੱਕ ਹੈਂਡਲ ਵਾਲਾ, ਇੱਕ ਥੱਲੇ ਵਾਲਾ। ਖਾਲੀ ਇਹ ਨਹੀਂ, ਹਰ ਰੋਜ਼ ਬਟਾਲਾ ਦੇ ਵਿੱਚ ਕੋਈ ਨਾ ਕੋਈ ਇੱਕ, ਦੋ, ਤਿੰਨ, ਚਾਰ ਵਾਰਦਾਤਾਂ ਹੋ ਰਹੀਆਂ ਨੇ। ਕੋਈ ਇੱਕ ਦਿਨ ਐਸਾ ਮਹਿਫੂਜ਼ ਨਹੀਂ ਆ ਰਿਹਾ, ਕਦੀ ਮੋਬਾਈਲ, ਕਦੀ ਕਿਸੇ ਦੀ ਕੋਠੀ 'ਚ। ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਤਲਬ ਵਾਰਦਾਤ ਹੋਈ ਹੈ ਰਾਧਾ ਕ੍ਰਿਸ਼ਨ ਕਲੋਨੀ 'ਚ, ਫੜੇ ਗਏ ਨੇ ਬੰਦੇ। ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਵੀ ਜਿਹੜੇ ਆ ਬੰਦੇ ਫੜੇ ਗਏ ਨੇ ਪਰਸੋਂ, ਇਹ ਜਿਹੜਾ ਇਲਾਕਾ ਵਾ ਬੀਕੋ ਵਾਲਾ, ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਾਹ ਰੱਖੀ ਜਾਵੇ, ਨਕੇਲ ਪਾਈ ਜਾਵੇ, ਕਿਉਂਕਿ ਸੌ ਪਰਸੈਂਟ ਦੇ ਵਿੱਚ ਜਿਹੜੇ ਜੇ ਬੰਦੇ ਇਹ ਸ਼ਾਮਲ ਨੇ। ਕੋਈ ਵੀ ਦਿਨ ਐਸਾ ਨਹੀਂ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਹੁੰਦੀ, ਕੋਈ ਮੋਬਾਈਲ, ਕੋਈ ਚੈਨੀ ਜਾਂ ਕਿਸੇ ਕਿਸਮ ਦੀ ਕੋਈ ਲੁੱਟ ਲੂਟ ਪਾਟ ਨਹੀਂ ਹੁੰਦੀ ਪਈ।
ਕਿੱਦਾਂ ਦਾ ਹੁਲੀਆ ਸੀ ਜਿਹੜਾ ਇਹ ਚੁੱਕ ਕੇ ਲੈ ਕੇ
ਹੁਲੀਆ ਨੇ ਮੂੰਹ ਬੰਨਿਆ ਸੀ ਉਹਨੇ ਆਪਣਾ, ਜੈਕਟ ਪਾਈ ਸੀ।
ਜੈਕਟ ਪਾਈ
ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਬਾਜ਼ਾਰ ਦੇ ਵਿੱਚ ਹੀ ਮਤਲਬ ਸ਼ਰੇਆਮ ਤੀ- ਤਿੰਨ ਮੁੰਡੇ ਆਏ ਨੇ ਮੋਟਰਸਾਈਕਲ ਤੇ ਔਰ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨਦਾਰ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ। ਕੋਈ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਖੌਫ ਨਹੀਂ ਪ੍ਰਸ਼ਾਸਨ ਦਾ, ਪੁਲਿਸ ਦਾ ਕੋਈ ਡਰ ਨਹੀਂ।
ਤੁਹਾਨੂੰ ਇਹ ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਇੱਕ ਫੇਰੇ ਫੇਰਾ ਹੀ ਮਾਰੇ ਚੱਕਰ ਦੇ ਵਿੱਚ?
ਦੇਖੋ, ਸ- ਜਿਹੜੀ ਪੀਸੀਆਰ ਆ ਉਹ ਫੇਰਾ ਮਾਰਦੀ ਆ, ਲੇਕਿਨ ਉਹਨਾਂ ਹੂਟਰ ਜਿਹੜਾ ਤੇਜ਼ ਹੁੰਦਾ ਹੈ, ਹੂਟਰ ਮਾਰਦੇ ਨੇ, ਜਿਹੜਾ ਕੋਈ ਚੋਰੀ ਕਰਨ ਨੂੰ ਆਇਆ ਵੀ ਹੁੰਦਾ ਉਹ ਸਾਈਡ ਤੇ ਹੋ ਜਾਂਦਾ, ਜੇ ਲੰਘ ਜਾਂਦਾ ਆਪਣਾ ਉਹ- ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ। ਘਟਨਾ ਜੀ ਇੱਥੇ ਹੋਈ ਹੈ ਰਾਤੀ ਕੋਈ ਮਤਲਬ ਤਿੰਨ ਕੁ ਵਜੇ ਤਿੰਨ ਵਜੇ ਤਿੰਨ ਵਜੇ ਇਕੱਤੀ ਮਿੰਟ ਟਾਈਮ ਸੀ ਤੇ ਕੋਈ ਇੱਕ ਮੁੰਡਾ ਆਇਆ ਵਾ ਜਿਹੜਾ ਸੀਸੀਟੀਵੀ 'ਚ ਆਇਆ ਵਾ। ਉਦੋਂ ਗੱਡੀ ਘੁਰਾੜ ਸੀ ਔਰ ਉਹ ਅੰਦਰ ਗਿਆ ਵਾ। ਤਿੰਨ ਵਜੇ ਚੌਂਤੀ ਮਿੰਟ ਦੇ ਉੱਪਰ ਉਹ ਮੋਟਰਸਾਈਕਲ ਚੁੱਕ ਕੇ ਲਾਇਆ। ਤਿੰਨ ਮਿੰਟ ਦੇ ਵਿੱਚ ਦੋ ਲੋਕ ਨੇ ਖੋਲ੍ਹੇ ਨੇ, ਇੱਕ ਹੈਂਡਲ ਵਾਲਾ, ਇੱਕ ਥੱਲੇ ਵਾਲਾ। ਖਾਲੀ ਇਹ ਨਹੀਂ, ਹਰ ਰੋਜ਼ ਬਟਾਲਾ ਦੇ ਵਿੱਚ ਕੋਈ ਨਾ ਕੋਈ ਇੱਕ, ਦੋ, ਤਿੰਨ, ਚਾਰ ਵਾਰਦਾਤਾਂ ਹੋ ਰਹੀਆਂ ਨੇ। ਕੋਈ ਇੱਕ ਦਿਨ ਐਸਾ ਮਹਿਫੂਜ਼ ਨਹੀਂ ਆ ਰਿਹਾ, ਕਦੀ ਮੋਬਾਈਲ, ਕਦੀ ਕਿਸੇ ਦੀ ਕੋਠੀ 'ਚ। ਆ ਤੁਸੀਂ ਦੇਖਿਆ ਪਰਸੋਂ ਵੀ ਇੱਕ ਮਤਲਬ ਵਾਰਦਾਤ ਹੋਈ ਹੈ ਰਾਧਾ ਕ੍ਰਿਸ਼ਨ ਕਲੋਨੀ 'ਚ, ਫੜੇ ਗਏ ਨੇ ਬੰਦੇ। ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵਾਂ ਵੀ ਜਿਹੜੇ ਆ ਬੰਦੇ ਫੜੇ ਗਏ ਨੇ ਪਰਸੋਂ, ਇਹ ਜਿਹੜਾ ਇਲਾਕਾ ਵਾ ਬੀਕੋ ਵਾਲਾ, ਇਹਨਾਂ ਬੰਦਿਆਂ ਦੇ ਉੱਪਰ ਖਾਸ ਕਰਕੇ ਨਿਗਾਹ ਰੱਖੀ ਜਾਵੇ, ਨਕੇਲ ਪਾਈ ਜਾਵੇ, ਕਿਉਂਕਿ ਸੌ ਪਰਸੈਂਟ ਦੇ ਵਿੱਚ ਜਿਹੜੇ ਜੇ ਬੰਦੇ ਇਹ ਸ਼ਾਮਲ ਨੇ। ਕੋਈ ਵੀ ਦਿਨ ਐਸਾ ਨਹੀਂ ਜਾਂਦਾ ਜਿੱਦਣ ਬਟਾਲੇ ਦੇ ਵਿੱਚ ਕੋਈ ਖੋਹ ਨਹੀਂ ਹੁੰਦੀ, ਕੋਈ ਮੋਬਾਈਲ, ਕੋਈ ਚੈਨੀ ਜਾਂ ਕਿਸੇ ਕਿਸਮ ਦੀ ਕੋਈ ਲੁੱਟ ਲੂਟ ਪਾਟ ਨਹੀਂ ਹੁੰਦੀ ਪਈ।
ਕਿੱਦਾਂ ਦਾ ਹੁਲੀਆ ਸੀ ਜਿਹੜਾ ਇਹ ਚੁੱਕ ਕੇ ਲੈ
ਹੁਲੀਆ ਨੇ ਮੂੰਹ ਬੰਨਿਆ ਸੀ ਉਹਨੇ ਆਪਣਾ, ਜੈਕਟ ਪਾਈ ਸੀ।
ਜੈਕਟ ਪਾਈ
ਇਸ ਤੋਂ ਪਹਿਲਾਂ ਇੱਕ ਦਿਨ ਮਤਲਬ ਸਾਡੇ ਬਾਜ਼ਾਰ ਦੇ ਵਿੱਚ ਹੀ ਮਤਲਬ ਸ਼ਰੇਆਮ ਤੀ- ਤਿੰਨ ਮੁੰਡੇ ਆਏ ਨੇ ਮੋਟਰਸਾਈਕਲ ਤੇ ਔਰ ਮੋਟਰਸਾਈਕਲ ਉਹ ਚੁੱਕ ਕੇ ਆਪਣੇ ਇੱਕ ਦੁਕਾਨਦਾਰ ਦਾ ਮੋਬਾਈਲ ਚੁੱਕ ਕੇ ਤੇ ਦੌੜ ਗਏ ਨੇ। ਕੋਈ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਖੌਫ ਨਹੀਂ ਪ੍ਰਸ਼ਾਸਨ ਦਾ, ਪੁਲਿਸ ਦਾ ਕੋਈ ਡਰ ਨਹੀਂ।
ਤੁਹਾਨੂੰ ਇਹ ਤੁਹਾਨੂੰ ਇਹ ਨਹੀਂ ਲੱਗਦਾ ਪ੍ਰਸ਼ਾਸਨ ਰਾਤ ਨੂੰ ਇੱਕ ਫੇਰੇ ਫੇਰਾ ਹੀ ਮਾਰੇ ਚੱਕਰ ਦੇ ਵਿੱਚ?
ਦੇਖੋ, ਸ- ਜਿਹੜੀ ਪੀਸੀਆਰ ਆ ਉਹ ਫੇਰਾ ਮਾਰਦੀ ਆ, ਲੇਕਿਨ ਉਹਨਾਂ ਹੂਟਰ ਜਿਹੜਾ ਤੇਜ਼ ਹੁੰਦਾ ਹੈ, ਹੂਟਰ ਮਾਰਦੇ ਨੇ, ਜਿਹੜਾ ਕੋਈ ਚੋਰੀ ਕਰਨ ਨੂੰ ਆਇਆ ਵੀ ਹੁੰਦਾ ਉਹ ਸਾਈਡ ਤੇ ਹੋ ਜਾਂਦਾ, ਜੇ ਲੰਘ ਜਾਂਦਾ ਆਪਣਾ ਉਹ ਉਹ ਬੰਦੇ ਆਪਣੇ ਕੇਸ ਕਰ ਜਾਂਦੇ ਨੇ।